ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ RGN TV। ਤੁਹਾਨੂੰ ਦੱਸ ਦਈਏ ਕਿ ਅੱਜ malerkotla ਪੁਲਿਸ ਪ੍ਰਸ਼ਾਸਨ ਵੱਲੋਂ ਨਵੇਂ ਵਾਇਰਲੈੱਸ ਨਿਗਰਾਨੀ ਪ੍ਰਣਾਲੀ ਅਤੇ gym ਪੁਲਿਸ ਹੈੱਡਕੁਆਟਰ malerkotla ਵਿੱਚ ਮੁੱਖ ਮਹਿਮਾਨ DIG Patiala range Harcharan Singh Bhullar ਜੀ ਪਹੁੰਚੇ।
ਹਾਂਜੀ ਹਾਂਜੀ
ਉਦਘਾਟਨ ਸਮਾਰੋਹ ਵਿੱਚ ਇਸ ਸਮਾਗਮ ਨੂੰ ਵੇਖ ਕੇ ਉਹਨਾਂ ਨੇ malerkotla ਦੇ SSP harkamalpreetsinghkhukh ਜੀ ਦੀ ਸ਼ਲਾਘਾ ਕਰਦਿਆਂ ਹੋਇਆਂ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਪੂਰੀ ਜਾਣਕਾਰੀ ਲਈ ਨਿਊਜ਼ ਪੂਰੀ ਤੇ ਦੇਖੋ ਜੀ। ਧੰਨਵਾਦ। ਟੀਵੀ ਕੈਮਰੇ ਨੂੰ ਲੈ ਕੇ 1942 ਦੇ ਵਿੱਚ ਇਹ ਕਾਢ ਕੱਢੀ ਗਈ ਸੀ ਬਲੂਚ ਜੀ ਵੱਲੋਂ, ਕੀ ਕਹੋਗੇ ਜਰਮਨ ਦੇ ਸੀਗੇ ਜਿਹੜੇ?
ਦੇਖੋ ਜੀ, ਜਿਹੜਾ SSP ਸਾਹਿਬ ਨੇ ਬੜੀ ਮਿਹਨਤ ਦੇ ਨਾਲ ਇਹ ਸਾਰਾ ਸਾਡਾ ਕੈਮਰਿਆਂ ਦਾ ਇੱਥੇ ਸਿਸਟਮ ਚਾਲੂ ਕੀਤਾ, ਇਹ ਸਾਰਾ ਹੀ ਵਾਇਰਲੈਸ ਦੇ ਨਾਲ ਕਨੈਕਟਡ ਹੈ ਔਰ 167 ਜਿਹੜੇ ਕੈਮਰੇ, ਇਹ ਜਿਹੜੇ ਕੈਮਰੇ ਨੇ, 167 ਕੈਮਰੇ ਜਿਹੜੇ ਲੱਗੇ ਨੇ ਇਹ ਸਾਰੇ ਹੀ malerkotla ਨੂੰ ਕਵਰ ਕਰ ਰਹੇ ਨੇ, malerkotla ਦੇ ਸ਼ਹਿਰ ਨੂੰ, ਕੱਲੇ ਕੱਲੇ ਚੌਂਕ ਨੂੰ, ਕੱਲੀ ਕੱਲੀ ਗਲੀ ਨੂੰ।
ਜੀ,
ਇਹਦੇ 'ਚ ਜੇ ਕੋਈ ਬੰਦਾ ਕ੍ਰਾਈਮ ਕਰਦਾ ਹੈ ਤਾਂ ਉਹ ਬੜੀ ਹੀ ਜਲਦੀ ਉਹਦੇ 'ਚ ਫੜਿਆ ਜਾਏਗਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਸਾਡੇ ਜਿਵੇਂ ਕੋਈ ਚੇਨ ਸਨੈਚਿੰਗ ਹੋ ਗਈ ਜਾਂ ਕੋਈ ਈਵ ਟੀਜ਼ਿੰਗ ਕਰ ਗਿਆ, ਉਹਨਾਂ ਨੂੰ ਬੜੀ ਹੀ ਜਲਦੀ ਡਿਟੈਕਟ ਹੋ ਜਾਂਦੇ ਨੇ ਕਿ ਆਹ ਫਲਾਣਾ ਫਲਾਣਾ ਬੰਦਾ ਹੈਗਾ ਔਰ ਉਹਨਾਂ ਦੇ ਪ੍ਰੋਪਰ ਜਿਹੜੀ ਪੁਲਿਸ ਐਕਸ਼ਨ ਲੈਂਦੀ ਹੈ। ਇਸ ਤੋਂ ਸਿਵਾਏ ਕੋਈ ਥੈਫਟ ਹੋ ਗਈ ਜਾਂ ਹੋਰ ਕਿਸੇ ਤਰ੍ਹਾਂ ਦਾ ਕ੍ਰਾਈਮ ਹੈ, ਇਹ ਸਾਰਾ ਹੀ ਉਹਦੇ ਵਿੱਚ ਜਿਹੜਾ ਜਲਦੀ ਟਰੇਸ ਹੋ ਜਾਇਆ ਕਰੇਗਾ, ਜਿੱਥੇ ਸਾਡਾ ਇਹ ਪ੍ਰੀਵੈਂਟਿਵ ਦੇ ਤੌਰ 'ਤੇ, ਡਿਟੈਕਸ਼ਨ ਦੇ ਤੌਰ 'ਤੇ ਵੀ ਇਹਦੇ 'ਚ ਪੁਲਿਸ ਨੂੰ ਬੜੀ ਵੱਡੀ ਜਿਹੜੀ ਇਹ ਕਾਮਯਾਬੀ ਮਿਲੇਗੀ। ਇਹ SSP ਸਾਹਿਬ ਵੱਲੋਂ ਜਿਹੜਾ ਵੀ ਐਫਰਟਸ ਕੀਤੇ ਗਏ ਨੇ, ਇਹਨਾਂ ਦੀ ਟੀਮ ਵੱਲੋਂ ਬਹੁਤ ਹੀ ਸ਼ਲਾਘਾਯੋਗ ਨੇ ਔਰ ਜਿਨ੍ਹਾਂ ਨੇ ਨਾਲ ਕੀਤਾ ਹੈ, ਕੀ ਨਾਮ ਉਹਨਾਂ ਦਾ?
ਇਹਨਾਂ ਦਾ ਸਰ ਮਿਸਟਰ ਭੱਠਲ ਨੇ।
ਮਿਸਟਰ ਭੱਠਲ ਨੇ, ਜਿਨ੍ਹਾਂ ਨੇ ਇਹ ਸਾਰਾ ਨਾਲ SSP ਸਾਹਿਬ ਦੇ ਮਿਲ ਕੇ ਸਾਰਾ ਪ੍ਰੋਜੈਕਟ ਜਿਹੜਾ ਚਾਲੂ ਕੀਤਾ ਹੈ।
ਇਹ ਪ੍ਰੋਜੈਕਟ ਕੀਤਾ ਸੀ।
ਇਹਨਾਂ ਨੂੰ ਨਾਲ ਲੈ ਕੇ ਮੈਂ ਆਪਣੀ ਰੇਂਜ ਦੇ ਬਾਕੀ 3 ਜ਼ਿਲ੍ਹਿਆਂ ਦੇ ਵਿੱਚ ਵੀ ਜਿਹੜਾ ਇਹਨਾਂ ਨੂੰ ਕਰਾਵਾਂਗਾ, ਤਾਂ ਕਿ ਜਿਹੜਾ ਕ੍ਰਾਈਮ ਪੱਖੋਂ ਜਿਹੜਾ ਅਸੀਂ ਲੋਕਾਂ ਨੂੰ ਇੱਕ ਤਾਂ ਸਿਕਿਉਰਿਟੀ ਜਿਹੜੀ ਮਿਲ ਜੇ, ਕ੍ਰਾਈਮ ਰੁਕ ਜਾਵੇ ਔਰ ਜੇ ਕੋਈ ਕ੍ਰਾਈਮ ਹੁੰਦਾ ਹੈ ਤਾਂ ਜਲਦੀ ਜਿਹੜਾ ਡਿਟੈਕਟ ਹੋ ਜਾਵੇ ਉਹਦੇ ਵਿੱਚ।
ਸਰ, malerkotla 'ਚ ਪਹਿਲਾ ਪ੍ਰੋਜੈਕਟ ਹੈ ਜੀ?
ਇਹ malerkotla ਦੇ ਵਿੱਚ ਫਸਟ ਪ੍ਰੋਜੈਕਟ ਹੈ ਜਿਹੜਾ ਇੱਥੇ ਚਾਲੂ ਹੋਇਆ। ਤੇ ਬਾਕੀ ਜਿਹੜਾ ਨਾਲ ਸਾਡਾ ਜਿਮ ਬਣਿਆ, SSP ਸਾਹਿਬ ਨੇ ਬੜੀ ਮਿਹਨਤ ਨਾਲ ਬਹੁਤ ਹੀ ਵਧੀਆ ਮਸ਼ੀਨਾਂ ਜਲੰਧਰੋਂ ਲਿਆ ਕੇ ਇੱਥੇ ਜਿਮ ਬਣਾਇਆ ਸਾਡੇ ਜਵਾਨਾਂ ਲਈ।
ਜੀ।
ਸਾਡੇ ਜਵਾਨਾਂ ਨੂੰ ਜ਼ਰੂਰਤ ਵੀ ਸੀ, ਜਵਾਨਾਂ ਦੀ ਫਿਟਨੈਸ ਲਈ। ਉਹ ਬਾਹਰ ਜਾਂਦੇ ਨੇ ਐਕਸਰਸਾਈਜ਼ ਕਰਨ ਲਈ, ਹੁਣ ਸਾਡਾ ਆਪਣਾ ਜਿਮ ਹੈ, ਜਿਮ ਦੇ ਵਿੱਚ ਉਹ ਐਕਸਰਸਾਈਜ਼ ਕਰਨਗੇ, ਮਿਹਨਤ ਕਰਨਗੇ। ਨਾਲ ਹੀ ਸਾਡਾ ਕੰਟਰੋਲ ਰੂਮ ਹੈ, ਜਿਹੜਾ ਕੰਟਰੋਲ ਰੂਮ ਦਾ ਇੰਚਾਰਜ ਹੈ ਉਹ ਵੀ ਨਾਲ ਉਹਦੀ ਪ੍ਰੋਪਰ ਨਿਗਰਾਨੀ ਰੱਖੇਗਾ।
ਔਰ ਜਵਾਨਾਂ ਦੀ ਜਿਹੜੀ ਫਿਟਨੈਸ ਹੈ ਡੇ ਟੂ ਡੇ, ਆਪਣੇ ਹਰੇਕ ਲਈ ਵੈਸੇ ਤਾਂ ਫਿਟਨੈਸ ਬੜੀ ਜ਼ਰੂਰੀ ਹੈ, ਪਰ ਪੁਲਿਸ ਜਵਾਨ ਜਦੋਂ ਪੂਰਾ ਫਿੱਟ ਹੋਵੇ ਯੂਨੀਫਾਰਮ ਦੇ ਵਿੱਚ ਤੇ ਉਹ ਕੰਮ ਵੀ ਦੁੱਗਣਾ ਕਰਦਾ ਹੈ।
ਸਰ, ਕੀ ਕਹਿ ਸਕਦੇ ਹਾਂ ਫਿਰ, ਜਿਵੇਂ ਸਰਦੀਆਂ ਦੇ ਵਿੱਚ ਪਹਿਲਾਂ ਦੌੜ ਦਾ ਵੀ ਜਿਹੜਾ ਚੱਲਦਾ ਹੁੰਦਾ ਸੀ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਉਹ ਬੰਦ ਕੀਤਾ ਜਾਊਗਾ ਜੀ?
ਕਾਹਦਾ ਜੀ?
ਸਰਦੀਆਂ ਦੇ ਵਿੱਚ ਜਿਵੇਂ ਦੌੜ ਵਗੈਰਾ ਮਾਰਨਿੰਗ ਟਾਈਮ ਸਾਨੂੰ ਵੀ ਪੱਤਰਕਾਰਾਂ ਨੂੰ ਬੁਲਾਇਆ ਜਾਂਦਾ ਸੀ।
ਨਹੀਂ ਸਰ, ਉਹ ਪਹਿਲਾਂ ਜੀ SSP ਅਵਨੀਤ ਨੇ, ਮੈਡਮ ਨੇ ਸ਼ੁਰੂ ਕਰਿਆ ਸੀ ਜੀ ਵੀ ਸਵੇਰੇ ਜਿਹੜਾ ਹੈਗਾ ਸੈਰ ਕਰਨ ਦਾ ਇੱਕ 5-4 ਕਿਲੋਮੀਟਰ ਦਾ ਰਾਊਂਡ ਲਾਉਂਦੇ ਸੀਗੇ
ਜੀ।
ਦੇਖੋ ਜੀ, ਇੱਕ ਜਦੋਂ ਜਿਮ ਬਣਦਾ ਹੈ, ਉਹ ਤਾਂ ਇੱਕ ਫੈਸਿਲਿਟੀ ਨਾਲ ਵੱਧਦੀ ਹੈ ਨਾ।
ਵੀ ਉਹਦੀ ਗੱਲ ਕਰ ਰਹੇ ਨੇ।
ਜੀ।
ਇਹ ਥੋੜਾ ਵੀ ਉਹ ਆਪਣੀ ਜਿਹੜੀ ਸੈਰ ਕਰਨੀ ਹੈ, ਦੌੜ ਲਾਉਣੀ ਬੰਦ ਹੋ ਜਾਣੀ ਹੈ। ਉਹ ਤਾਂ ਸਗੋਂ ਜਿਆਦਾ ਤੁਹਾਨੂੰ ਉਹ ਤਾਂ ਹੈ ਹੀ ਹੈ, ਇਹਦੇ ਨਾਲ ਤੁਹਾਨੂੰ ਸਟਰੈਂਥ ਹੋਰ ਮਿਲਣੀ ਹੈ।
ਇਹ ਤਾਂ ਐਡ ਔਨ ਹੈ।
ਤੁਹਾਡੇ ਲਈ ਇੱਕ ਨਵੀਂ ਜਵਾਨਾਂ ਲਈ ਨਾਲ ਫੈਸਿਲਿਟੀ ਮਿਲ ਗਈ।
ਜੀ।
ਉਹ ਤਾਂ ਜਿਹੜੀ ਦੌੜ ਵਾਲਾ ਕੰਮ ਹੈ, ਉਹ ਤਾਂ ਕਰਨਾ ਹੀ ਕਰਨਾ, ਉਹ ਤਾਂ ਸਾਰੇ ਹੀ ਕਰਦੇ ਨੇ, ਸੈਰ ਕਰਦੇ ਆ, ਮਾਰਨਿੰਗ ਵਾਕ, ਈਵਨਿੰਗ ਵਾਕ ਸਾਰੇ ਹੀ ਕਰਦੇ।
CCTV ਕੈਮਰੇ ਲਗਾਏ ਨੇ, ਕਿ ਇਹ ਡੇ ਨਾਈਟ ਆਪਣਾ ਸਹੀ ਤਰੀਕੇ ਨਾਲ?
ਬਿਲਕੁਲ 24 ਘੰਟੇ ਕੰਮ ਕਰਨਗੇ ਜੀ। ਇਹਦੇ 'ਚ 24 ਘੰਟੇ ਦੇ ਵਿੱਚ ਸਾਡੇ ਮੁਲਾਜ਼ਮ ਸ਼ਿਫਟਾਂ ਦੇ ਵਿੱਚ ਇੱਥੇ ਲਾਏ ਨੇ, ਜਿਹੜੇ ਇੱਥੇ ਡਿਊਟੀ ਕਰਨਗੇ ਔਰ ਟਾਈਮ ਟੂ ਟਾਈਮ ਜਿਹੜੀ ਹੈ, ਜੇ ਕਿਤੇ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਪਤਾ ਚੱਲਦਾ ਤਾਂ ਨਾਲੋਂ ਨਾਲ ਥਰੂ ਵਾਇਰਲੈਸ ਜਿਹੜੇ ਵੀ ਸਾਡੇ ਬੀਟਾਂ ਦੇ ਵਿੱਚ ਅਫਸਰ ਲੱਗੇ ਨੇ, ਸਾਡੀਆਂ ਚੌਂਕੀਆਂ ਜਾਂ ਥਾਣਿਆਂ ਦੇ ਵਿੱਚ ਨੇ, ਉਹਨਾਂ ਨੂੰ ਇਮੀਡੀਏਟਲੀ ਇਨਫੋਰਮੇਸ਼ਨ ਦੇਣਗੇ। ਇੱਥੇ ਵੀ ਪਤਾ ਲੱਗ ਜਾਏਗਾ ਕਿ ਕਿਹੜੀ ਗੱਡੀ ਕਿਹੜੇ ਚੌਂਕ ਦੇ ਵਿੱਚੋਂ ਕੋਈ ਜਾਂ ਮੋਟਰਸਾਈਕਲ ਜਾਂ ਸਕੂਟਰ ਕਿੱਥੇ ਕੋਈ ਵਾਰਦਾਤ ਕਰਕੇ ਗਿਆ ਹੈ, ਉਹ ਨਾਲੋਂ ਨਾਲ ਹੀ ਜਿਹੜੀ ਟਰੇਸ ਹੋ ਜਾਏਗੀ। ਤੁਸੀਂ ਦੇਖੋ, ਹਰੇਕ ਕੈਮਰਾ ਬੜਾ ਸਾਫ਼ ਦਿਸ ਰਿਹਾ ਔਰ ਦੂਰੋਂ ਦੂਰੋਂ ਉਹਦੇ ਤੇ ਗੱਡੀ ਦੇ ਨੰਬਰ ਪਲੇਟ ਜਿਹੜੀ ਪੜ੍ਹੀ ਜਾਂਦੀ, ਤੇ ਇਸ ਕਰਕੇ ਜਿਹੜੇ ਕ੍ਰਿਮੀਨਲ ਟਾਈਪ ਦੇ ਜਿਹੜੇ ਬੰਦੇ ਨੇ, ਉਹ ਹੁਣ ਪੁਲਿਸ ਦੇ ਸ਼ਿਕੰਜੇ 'ਚ ਜਿਹੜੇ ਆ ਉਹ ਛੇਤੀ ਆ ਜਾਂਦੇ ਨੇ।
ਜੀ ਬਿਲਕੁਲ।
ਪਰ ਜਿਹੜਾ ਇਹ ਆ, ਇਹ ਅਲੱਗ ਹੈ ਦੂਜਿਆਂ ਨਾਲੋਂ, ਤੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਸ ਟਾਈਪ ਦੇ ਇੱਥੇ ਨੇ, ਉਹ ਪਟਿਆਲੇ ਰੇਂਜ ਦੇ ਵਿੱਚ ਵੀ ਸ਼ੁਰੂ ਕੀਤੇ ਜਾਣ, ਤੇ ਇਹਦੇ 'ਚ ਅਸੀਂ ਮਾਣਯੋਗ DGP ਸਾਹਿਬ ਤੋਂ ਪਰਮਿਸ਼ਨ ਲੈ ਕੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਚਲਾਵਾਂਗੇ ਨਾ।
ਜੀ। Thank you sir.
Thank you ਜੀ।
Sir, ਮਲੇਰਕੋਟਲੇ ਵਾਸੀਆਂ ਵੱਲੋਂ ਜਾਂ ਪ੍ਰੈਸ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਮਲੇਰਕੋਟਲੇ ਲਈ, ਜ਼ਿਲ੍ਹੇ ਲਈ ਇੰਨਾ ਸੋਚਿਆ। ਕੀ ਕਹੋਗੇ ਅੱਜ ਜਿਹੜਾ ਤੁਸੀਂ ਮਾਣ ਤੁਹਾਡਾ ਆਪਣੇ DIG ਸਾਹਿਬ ਨੇ ਵੀ ਮਾਣ ਪ੍ਰਤਿਸ਼ਠਾ ਕੀਤੀ ਹੈ, ਕੀ ਕਹੋਗੇ ਤੁਸੀਂ?
DIG ਸਾਹਿਬ ਨੇ ਆਲਰੇਡੀ ਬੜੀ ਡਿਟੇਲ 'ਚ ਦੱਸਤਾ ਹੈਗਾ। ਸਾਡਾ ਬੜਾ ਪੈਟ ਪ੍ਰੋਜੈਕਟ ਸੀ ਜਦੋਂ ਤੋਂ ਮੈਂ ਜੁਆਇਨ ਕੀਤਾ ਸੀ। ਇਹਨੂੰ ਕਹਿ ਦਿੰਦੇ ਹੈਗੇ ਆ ਸੇਫ ਸਿਟੀ ਪ੍ਰੋਜੈਕਟ, ਕਿ ਜੇ ਸਾਡੀ ਸਿਟੀ ਸੇਫ ਰੱਖਣੀ ਹੈਗੀ ਹੈ ਤਾਂ ਉਹਦੇ ਲਈ ਸਾਨੂੰ ਐਕਸਟਰਾ ਅੱਖਾਂ ਚਾਹੀਦੀਆਂ। ਇਹ ਅੱਖਾਂ ਹੀ ਹੁੰਦੀਆਂ ਜਿਹੜੇ ਕੈਮਰੇ ਹੁੰਦੇ ਆ। ਹਰ ਪਾਸੇ ਜਿਹੜੀ ਹੈਗੀ ਸਾਡੀ ਨਜ਼ਰ ਰਹੇਗੀ। ਇਹ ਕ੍ਰਾਈਮ ਨਹੀਂ ਡਿਟੈਕਟ ਕਰਨਗੇ, ਤੁਹਾਨੂੰ ਟ੍ਰੈਫਿਕ ਤੋਂ ਵੀ ਨਿਜਾਤ ਦਿਵਾਉਣਗੇ। ਜੇ ਕਿਤੇ ਕੋਈ ਜਾਮ ਲੱਗਾ, ਕਿਤੇ ਕੋਈ ਓਵਰ ਰਾਈਡਿੰਗ ਆ, ਕੁਛ ਹੈਗਾ, ਟ੍ਰਿਪਲ ਰਾਈਡਿੰਗ ਹੈ, ਇਹ ਉਹਨੂੰ ਵੀ ਨਾਲ ਦੀ ਨਾਲ ਜਿਹੜਾ ਹੈਗਾ ਉਹ ਸਾਡੀਆਂ ਟੀਮਾਂ ਨੂੰ ਕਨਵੇ ਕਰਨਗੇ, ਉਹ ਐਕਸ਼ਨ ਕਰਨਗੇ। ਮੈਂ DIG ਸਾਹਿਬ ਦਾ ਥੈਂਕਫੁਲ ਹਾਂ, ਮੈਂ DGP Punjab ਦਾ ਥੈਂਕਫੁਲ ਹਾਂ, ਜਿਨ੍ਹਾਂ ਦੀ ਰਹਿਨੁਮਾਈ 'ਚ ਇਹ ਦੋਨੋਂ ਹੀ ਪ੍ਰੋਜੈਕਟ ਜਿਹੜੇ ਹੈਗੇ ਆ ਉਹ ਸਿਰੇ ਚੜ੍ਹੇ ਹੈਗੇ ਆ, ਔਰ ਮੈਂ ਆਸ ਕਰਦਾ ਆਪਣੀ ਪੁਲਿਸ ਤੋਂ ਵੀ ਆਉਣ ਵਾਲੇ ਦਿਨਾਂ 'ਚ ਉਹ ਰਿਜ਼ਲਟ ਵੀ ਦੇ।
Thank you sir, thank you sir.
Okay, thank.